ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਸਾਰੇ ਜਣੇ Chardi Kalah 'ਚ ਹੋਣਗੇ। ਜਿੱਦਾਂ ਖਾਸ ਕਰਕੇ ਆਪਾਂ ਸੁਣੀਦਾ ਹੀ ਪਰਦੇਸ ਬਾਰੇ ਵੀ ਕੰਮ ਕਰੋ, ਮਿਹਨਤ ਕਰੋ ਅਤੇ ਕਮਾਈ ਕਰੋ, ਅਤੇ ਇਹ ਸੱਚ ਵੀ ਆ, ਅਤੇ ਇੱਥੇ ਆ ਕੇ ਦੇਖ ਕਰ ਵੀ ਲਿਆ। ਪਰ ਅੱਜ ਜਿਹੜੀ ਇੱਕ ਨਵੀਂ ਗੱਲ ਇੱਥੇ ਦੇਖਣ ਨੂੰ ਮਿਲੀ ਕਿ ਜਦੋਂ ਆਪਾਂ ਕੋਈ ਵੀ ਸਮਾਨ ਖਰੀਦਣਾ ਕਰਦੇ ਹਾਂ, ਕੋਈ ਵੀ ਨਵੀਂ ਚੀਜ਼ ਲੈਂਦੇ ਹਾਂ, ਦੁਕਾਨ 'ਤੇ ਜਾਂਦੇ ਹਾਂ, ਖਾਸ ਕਰਕੇ ਅੱਜ ਜੋ ਇਹ ਜਿਹੜੀਆਂ ਜੋ ਦੁਕਾਨਾਂ ਤੁਸੀਂ ਦੇਖ ਰਹੇ ਆ ਹੈ ਨਾ, ਇਹ ਸੜਕ 'ਤੇ ਲਗਾਈਆਂ ਹੋਈਆਂ, ਇਹ ਖਾਸ ਪਰਮਿਸ਼ਨ ਲੈ ਕੇ ਸ਼ੌਂਕ ਵਜੋਂ ਇੱਥੇ ਦੇ ਲੋਕਾਂ ਨੇ ਜਿੱਦਾਂ ਕਹਿ ਲਈਏ ਵੀ ਲਾਈਆਂ ਆ। ਅਤੇ ਇਹਨਾਂ ਦੇ ਕੋਲ ਜੋ ਵੀ ਇਹ ਸਮਾਨ ਆ ਸਾਰਾ, ਇਹ ਇੱਕ ਵਰਤਿਆ ਹੋਇਆ ਸਮਾਨ ਆ ਅਤੇ ਉਸ ਸਮਾਨ ਨੂੰ ਇਹ ਵੇਚਣ ਆਏ ਹੋਏ ਆ। ਇਸ ਪਿੰਡ ਦੇ ਕਈ ਘਰਾਂ 'ਚੋਂ ਜਾਂ ਕਹਿ ਲਈਏ ਇੱਥੇ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚੋਂ ਛੁੱਟੀ ਵਾਲੇ ਦਿਨ ਜਿੱਦਾਂ ਕਹਿ ਲਈਏ ਇੱਕ ਸ਼ੌਂਕ ਵਜੋਂ, ਇੱਕ ਰੋਜ਼ਗਾਰ ਵੱਲੋਂ, ਇੱਕ ਕਮਾਈ ਵੱਲੋਂ, ਇਹ ਇੱਕ ਇਹਨਾਂ ਦਾ ਸਾਧਨ ਜਿੱਦਾਂ ਕਹਿ ਲਈਏ ਵੀ ਜਾਂ ਕਮਾਈ ਦਾ ਹੈ ਨਾ, ਕਿਉਂਕਿ ਇਹ ਲੋਕ ਤਾਂ ਇੱਕ ਇੱਕ ਪੈਨੀ ਅਤੇ ਇੱਕ ਇੱਕ ਸੈਂਟ ਨਹੀਂ ਛੱਡਦੇ ਇੰਨੀ, ਯਾਨੀ ਕਿ ਇਹ ਇਹ ਇੱਕ ਮਿਹਨਤ ਦੇ ਤੌਰ 'ਤੇ ਵੀ ਜਾਂ ਇੱਕ ਕਹਿ ਲਈਏ ਵੀ ਮੌਕਾ ਜੇ ਇਹਨਾਂ ਨੂੰ ਇੱਦਾਂ ਮਿਲੇ ਕੋਈ ਕੁਛ ਵੀ, ਇਹ ਇੱਦਾਂ ਆਪਣੇ ਵਾਂਗੂ ਨਹੀਂ ਕਤਰਾਉਂਦੇ ਵੀ ਜਿੱਦਾਂ ਕਹਿ ਲਈਏ ਵੀ ਇੱਕ ਦੂਜੇ ਨੂੰ ਕੋਈ ਛੇੜਨ ਕਰਨ ਲੱਗ ਪੈਂਦਾ ਆ ਜਾਂ ਹੈ ਨਾ। ਪਰ ਇਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ। ਇੱਥੇ ਕੋਈ ਕਿਸੇ ਦੀ ਲਾਈਫ 'ਚ ਕੋਈ ਕੁਛ ਇੰਟਰਫੇਅਰ ਨਹੀਂ ਕਰਦਾ। ਆਪਣੇ ਤਾਂ ਜਿੱਦਾਂ ਕਈ ਵਾਰੀ ਕੋਈ ਬੰਦਾ ਸਮਾਨ ਕੋਈ ਸਬਜ਼ੀ ਸ਼ਹਿਰ ਵੇਚਣ ਚੱਲ ਜਾਵੇ, ਉਹਨੂੰ ਛੇੜਨ ਲੱਗ ਪੈਂਦੇ, ਉਹ ਤੂੰ ਸਬਜ਼ੀ ਵੇਚਣ ਲੱਗ ਪਿਆ। ਪਰ ਇਹ ਇਹਨਾਂ ਗੱਲਾਂ ਤੋਂ ਬਹੁਤ ਉੱਪਰ ਉੱਠੇ ਆ। ਤੁਸੀਂ ਆਹ ਦੇਖ ਰਹੇ ਆ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿੱਦਾਂ ਜਾਂ ਜੋ ਵੀ ਚੀਜ਼ਾਂ ਆ, ਖਿਡੌਣੇ ਆ ਹੈ ਨਾ, ਕੱਪੜੇ ਆ, ਕੱਚ ਦਾ ਸਮਾਨ ਆ ਜਾਂ ਲੋਹੇ ਦਾ ਸਮਾਨ ਆ ਜਾਂ ਜੋ ਚੈਨੀਆਂ ਮਾਲਾ ਜੋ ਵੀ ਆ, ਇਹ ਇਹ ਨਹੀਂ ਕਿ ਵੀ ਬਹੁਤ ਪੁਰਾਣੀਆਂ ਆ, ਬ੍ਰੈਂਡ ਨਿਊ ਵੀ ਆ। ਅਤੇ ਜਿਹੜੀਆਂ ਹਾਲੇ ਜਿੱਦਾਂ ਇਹਨਾਂ ਨੇ ਕਈ ਯੂਜ਼ ਹੀ ਨਹੀਂ ਕੀਤੀਆਂ ਅਤੇ ਬਹੁਤ ਘੱਟ ਰੇਟ 'ਤੇ ਬਹੁਤ ਵਧੀਆ ਵਧੀਆ ਚੀਜ਼ਾਂ ਵੀ ਜਿੱਦਾਂ ਕਹਿ ਲਈਏ ਇਹਨਾਂ ਦੇ ਕੋਲ ਆ। ਅਤੇ ਇਹ ਇੱਕ ਸ਼ੌਂਕ ਵਜੋਂ ਜਿੱਦਾਂ ਕਹਿ ਲਈਏ ਜਾਂ ਕਹਾ ਕਹਿ ਲਈਏ ਵੀ ਆਪਾਂ ਜਿੱਦਾਂ ਹੁਣ ਆਪਣੇ ਘਰੇ ਆਪਾਂ ਵੀ ਜਿੱਦਾਂ ਖੇਤੀ ਕਰਦੇ ਹਾਂ, ਘਰੇ ਕਈ ਵਾਰੀ ਬਹੁਤ ਵਾਧੂ ਸਮਾਨ ਪਿਆ ਹੁੰਦਾ ਵੀ ਸਿਸਟਮ ਸੈੱਟ ਕਰਕੇ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਸੀ ਵੀ ਆਪਾਂ ਚੱਲ ਕਬਾੜੀਏ ਨੂੰ ਚੁਕਾ ਵੀ ਦਿੰਦੇ ਹੁੰਦੇ ਸੀ, ਪਰ ਉਹ ਇੱਕ ਵੱਖਰਾ ਹਿਸਾਬ ਕਿਤਾਬ ਆ ਵੀ ਇੱਥੇ ਇਹ ਦੇਖਿਆ ਜੋ ਮੈਂ ਸੋਚਿਆ ਵੀ ਜੋ ਮੈਂ ਸਿਸਟਮ ਦੇ ਹਿਸਾਬ ਨਾਲ ਇਹਨਾਂ ਦੇ ਹਿਸਾਬ ਕਿਤਾਬ ਲਾਇਆ।
ਵਰਤੋਂ ਕਰਨ ਤੋਂ ਬਾਅਦ ਜਿੱਦਾਂ ਇਹ ਚੀਜ਼ਾਂ ਨੂੰ ਹੈ ਨਾ ਸਿੱਟਮ ਸੈੱਟ ਨਹੀਂ ਕਰਦੇ, ਬਹੁਤ ਸਾਂਭ ਕੇ ਰੱਖਦੇ ਆ। ਦੇਖੋ ਕਿੰਨੀਆਂ ਪੁਰਾਣੀਆਂ ਸਿਨਰੀਆਂ ਆ, ਆਹ ਖਿਡੌਣੇ ਜਿੱਦਾਂ ਜਾਂ ਕਹਿ ਲਈਏ ਨਿਆਣਿਆਂ ਦੇ ਜਾਂ ਕੋਈ ਵੀ ਚੀਜ਼ ਲਾ ਲਈਏ ਇਹਨਾਂ ਦੇ ਹੈ ਨਾ, ਇਹ ਵਰਤੋਂ ਕਰਕੇ ਉਹਨੂੰ ਚੀਜ਼ ਦੀ ਕਦਰ ਕਰਦੇ ਆ, ਹਰੇਕ ਚੀਜ਼ ਦੀ ਬਹੁਤ ਵੈਲਿਊ ਪਾਉਂਦੇ ਆ ਇਹ। ਇਹਨਾਂ ਨੂੰ ਪਤਾ ਆ ਵੀ ਪੈਸੇ ਖਰਚੇ ਆ, ਪੈਨੀ ਖਰਚੀ ਆ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਇਹ ਵਰਤ ਕੇ ਯੂਜ਼ ਕਰਕੇ ਵੀ ਸਿੱਟਮ ਸੈੱਟ ਨਹੀਂ ਕਰਦੇ, ਗਾਹਾਂ ਉਹਨੂੰ ਜਿੱਦਾਂ ਫੇਰ ਵਰਤੋਂ 'ਚ ਲਿਆ ਕੇ ਇੱਕ ਬਿਜ਼ਨਸ ਦੇ ਤੌਰ 'ਤੇ। ਹੁਣ ਆਹ ਦੇਖੀ, ਇਹਨਾਂ ਨੂੰ ਕੋਈ ਕਿਸੇ ਨੂੰ ਕਹੇ ਨਾ ਨਹੀਂ ਵੀ ਅਸੀਂ ਪੁਰਾਣਾ ਸਮਾਨ ਰੱਖ ਕੇ ਬੈਠੇ ਹਾਂ ਜਾਂ ਕੀ ਆ। ਇਹਨਾਂ ਨੂੰ ਇੱਕ ਇਹ ਆ ਵੀ ਅਸੀਂ ਆਪਣਾ ਬਿਜ਼ਨਸ ਕਰਨ ਆਏ ਹਾਂ। ਆਪਣੇ ਜਿੱਦਾਂ ਕਹਿ ਲਈਏ ਵੀ ਉਹ ਬੰਦੇ ਨੂੰ ਤਾਂ ਸੰਗ ਹੀ ਮਾਰ ਜਾਂਦੀ ਆ ਜਾਂ ਆਪਣਾ ਹੋਰ ਦੀ ਇੱਕ ਦੂਜੇ ਨੂੰ ਇੱਕ ਕਮਾਈ ਵੀ ਕਰ ਸਕਦੇ ਆ ਅਤੇ ਗਾਹਾਂ ਜੇ ਆਪਣਾ ਹੋਰ ਕੋਈ ਚੀਜ਼ ਲੈਣੀ ਕਰਨੀ ਵੀ ਆ, ਉਹ ਵੀ ਲੈ ਸਕਦੇ ਆ। ਦੇਖੋ ਹੁਣ ਗੱਡੀ ਦੇ ਸਪੀਕਰ, ਵਾਲਾਂ ਨੂੰ ਹੇਅਰ ਡਰੈਲ, ਇਹ ਆਪਾਂ ਜਿੱਦਾਂ ਚੇਂਜ ਕਰਾ ਕੇ ਕੱਢ ਲਈਦੇ ਆ ਸਿਸਟਮ ਸੈੱਟ। ਆਹ ਸਾਈਕਲ ਗੱਡੀ ਦੇ ਮਗਰ ਲਾਉਣ ਕਰਨ ਨੂੰ, ਈਵਨ ਕਿ ਹਰੇਕ ਚੀਜ਼ ਬਹੁਤ ਆਪਣੀ ਵਰਤੋਂ ਕਰਕੇ ਉਹਨੂੰ ਸਾਂਭ ਕਰਕੇ ਗਾਹਾਂ ਫਿਰ ਵੇਚ ਦਿੰਦੇ ਆ। ਇੱਥੋਂ ਜਾਣੀ ਕਿ ਇਹ ਪਤਾ ਇੱਕ ਲੱਗਦਾ ਵੀ ਇਹ ਚੀਜ਼ਾਂ ਦੀ ਕਿੰਨੀ ਕਦਰ ਕਰਦੇ ਆ। ਹੁਣ ਜਿੱਦਾਂ ਹੁਣ ਕਹਿ ਲਈਏ ਵੀ ਆਪਾਂ ਆਪਣੀ ਸੋਚਣੀ ਹਿਸਾਬ ਨਾਲ ਸੋਚੀਏ ਵੀ ਆਪਾਂ ਚੀਜ਼ ਲੈ ਲਈ, ਵਰਤ ਲਈ, ਸੱਟ ਤੀ ਪਰੇ ਛੱਡੋ, ਪਰ ਇਹ ਦੇਖੋ ਇਹਨਾਂ ਨੇ ਨਿੱਕੀ ਨਿੱਕੀ ਤੋਂ ਵੱਡੀ, ਵੱਡੀ ਤੋਂ ਨਿੱਕੀ ਨਿੱਕੀ ਚੀਜ਼ ਵੀ ਸਾਂਭ ਕਰਕੇ ਰੱਖੀ ਆ ਅਤੇ ਉਹਦਾ ਹਾਲੇ ਵੀ ਮੁੱਲ ਆ ਅਤੇ ਉਹਨੂੰ ਸਾਂਭ ਕਰਕੇ ਉਹਨੂੰ ਆਹ ਪਤਾ ਨਹੀਂ ਕਿੰਨੀ ਪੁਰਾਣੀ ਤੱਕੜੀ ਹੋਣੀ ਜਿਹੜੇ ਪਹਿਲਾਂ ਤੋਲਿਆਂ 'ਚ ਤੋਲਦੇ ਹੁੰਦੇ ਸੀ। ਸੋ ਇਹ ਚੀਜ਼ਾਂ ਦੀ ਮੈਂ ਦੇਖਿਆ ਬਹੁਤ ਕਦਰ ਕਰਦੇ ਆ, ਬਹੁਤ ਜ਼ਿਆਦਾ।